ਸ਼ੁਭਕਰਨ ਦੀ ਮੌਤ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ, ਤਾਂ ਉਹਨਾਂ ਦੇ ਵੱਲੋਂ ਵੀ ਪੰਜਾਬ ਸਰਕਾਰ ਨੂੰ ਖੂਬ ਨਿਸ਼ਾਨੇ ਤੇ ਲਿਆ ਜਾ ਰਿਹਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਜਾ ਰਿਹਾ। ਗੱਲ ਕੀਤੀ ਜਾਵੇ ਆਗੂ ਵਿਰਸਾ ਸਿੰਘ ਵਲਟੋਹਾ ਦੀ, ਤਾਂ ਉਹਨਾਂ ਨੇ ਇੱਕ ਬਿਆਨ ਜਾਰੀ ਕੀਤਾ ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਹਾਲੇ ਤੱਕ ਇਸ ਮਾਮਲੇ ਦੇ ਵਿੱਚ FIR ਦਰਜ ਕਿਉਂ ਨਹੀਂ ਕੀਤੀ ਜਾ ਰਹੀ, ਕਿਉਂ ਨਹੀਂ ਹਰਿਆਣਾ ਦੇ ਪੁਲਿਸ ਪ੍ਰਸ਼ਾਸਨ ਨੇ ਜੋ ਕਾਰਵਾਈ ਕੀਤੀ ਗਈ ਹੈ ਉਹਨਾਂ ਨੂੰ ਲੈ ਕੇ ਮਾਮਲਾ ਦਰਜ ਕਿਉਂ ਨਹੀਂ ਕੀਤਾ ਜਾ ਰਿਹਾ, ਕਿਉਂ ਨਹੀਂ ਐਕਸ਼ਨ ਲਿਆ ਜਾ ਰਿਹਾ, ਇਸ ਨੂੰ ਲੈ ਕੇ ਉਹਨਾਂ ਨੇ ਇੱਕ ਸੱਚਾਈ ਪੇਸ਼ ਕੀਤੀ ਹੈ। ਉਹਨਾਂ ਦੇ ਮੁਤਾਬਿਕ, ਵਿਰਸਾ ਸਿੰਘ ਵਲਟੋਹਾ ਦੇ ਮੁਤਾਬਿਕ, ਕੇਜਰੀਵਾਲ ਦਾ ਜਿਹੜਾ ਕਿ ਸੂਬਾ ਹਰਿਆਣਾ, ਇਸ ਕਰਕੇ ਪੰਜਾਬ ਸਰਕਾਰ, ਸੀਐਮ ਭਗਵੰਤ ਮਾਨ ਇਸ ਮਾਮਲੇ ਦੇ ਵਿੱਚ ਕੋਈ ਐਕਸ਼ਨ ਨਹੀਂ ਲੈ ਰਹੀ। ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਸਰਕਾਰ ਨੂੰ ਨਿਸ਼ਾਨੇ ਤੇ ਲਿਆ। ਆਓ ਸੁਣਦੇ ਹਾਂ।
ਉਹ ਬਾਅਦ ਚ ਗੱਲ ਮਾੜੀ ਹੈ। ਅਕਾਲੀ ਦਲ ਨੇ ਆਪਦਾ ਪੱਖ ਰੱਖਤਾ ਉਹਦੇ ਬਾਰੇ ਕਿ ਕਤਲ ਹੋਇਆ ਹੋਵੇ, ਗੋਲੀ ਨਾਲ ਹੋਇਆ ਹੋਵੇ, ਹਰਿਆਣਾ ਪੁਲਿਸ ਦੀ ਗੋਲੀ ਨਾਲ ਹੋਇਆ ਹੋਵੇ ਤੇ ਪੰਜਾਬ ਦਾ ਹੋਵੇ, ਤੇ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਪੰਜਾਬ ਦੇ ਡੀਜੀਪੀ, ਪੰਜਾਬ ਦੀ ਪੁਲਿਸ ਮੁਕੱਦਮਾ ਹੀ ਨਾ ਦਰਜ ਕਰੇ। ਤੇ ਇਹ ਕਹਿਣਾ ਕਿ ਪਹਿਲਾਂ ਪੋਸਟਮਾਰਟਮ ਕਰਵਾ ਲਓ ਤੇ ਬਾਅਦ 'ਚ ਮੁਕੱਦਮਾ ਦਰਜ ਕਰਾਂਗੇ, ਇਹ ਛਲਾਵਾ ਸੀ। ਉਹ ਛਲਾਵੇ ਨੂੰ ਕਿਸਾਨ ਜਥੇਬੰਦੀਆਂ ਸਮਝ ਗਈਆਂ। ਜਿਹੜਾ ਗੋਲੀ ਨਾਲ ਮਰਿਆ ਹੈ, ਜਿਹਦਾ ਕਤਲ ਹੋਇਆ ਹੈ, ਉਹਦਾ ਜਦ ਤੱਕ 302 ਦਾ ਮੁਕੱਦਮਾ ਦਰਜ ਨਹੀਂ ਹੁੰਦਾ, ਉਹਦਾ ਪੋਸਟਮਾਰਟਮ ਕਾਨੂੰਨਨ ਤੌਰ ਤੇ ਹੋ ਹੀ ਨਹੀਂ ਸਕਦਾ। ਦੂਸਰੇ ਪਾਸੇ ਤੁਸੀਂ ਦੇਖੋ, ਸੈਂਕੜੇ ਨੌਜਵਾਨ ਆ ਜਿਹੜੇ ਜ਼ਖਮੀ ਹੋਏ, ਕਿਸੇ ਦੀਆਂ ਲੱਤਾਂ ਟੁੱਟ ਗਈਆਂ, ਕਿਸੇ ਦੀ ਲੱਤ 'ਚ ਗੋਲੀ ਵੱਜੀ ਹੈ, ਕਿਸੇ ਦੀ ਬਾਂਹ 'ਚ ਵੱਜੀ ਹੈ, ਕਿਸੇ ਦੀਆਂ ਅੱਖਾਂ ਚਲੇ ਗਈਆਂ, ਤੇ ਬੰਦੇ ਸਾਰੇ ਹਸਪਤਾਲਾਂ 'ਚ ਦਾਖਲ ਹੈ। ਜੋ ਮੇਰੇ ਕੋਲ ਰਿਪੋਰਟ ਕਿ ਕਿਸੇ ਦੇ ਸ਼ਰੇ ਵੀ ਨਹੀਂ ਕੱਢੇ ਜਾ ਰਹੇ, ਕਿਉਂਕਿ ਕੱਢ ਨਹੀਂ ਸਕਦੇ, MLR ਕੱਟਣੀ ਪੈਣੀ ਹੈ। ਹੁਣ MLR ਤੱਕ ਕੱਟੀ ਨਹੀਂ ਜਾ ਰਹੀ। ਜੇ MLR ਨਹੀਂ ਕੱਟੀ ਜਾਊਗੀ, ਹਾਂਜੀ, ਜਿਹੜੀ ਮੈਡੀਕਲ ਲੀਗਲ ਰਿਪੋਰਟ ਹੈ ਜਿਹਨੂੰ ਆਪਾਂ ਨਤੀਜਾ ਕਹਿ ਦਿੰਦੇ ਹਾਂ, ਫਿਰ ਪਰਚਾ ਕਿਵੇਂ ਕੱਟਿਆ ਜਾਊਗਾ? 307 ਦੇ ਮੁਕੱਦਮੇ ਜਿਹੜੇ ਇੰਨੇ ਜ਼ਖਮੀ ਹੈ, ਚਾਹੇ ਪ੍ਰੀਤਪਾਲ ਸਿੰਘ ਹੈ, ਚਾਹੇ ਹੋਰ ਨੇ ਜਿਹੜੇ PGI ਨੇ, ਹੋਰ ਹਸਪਤਾਲਾਂ 'ਚ ਨੇ, ਉਹਨਾਂ ਦੇ ਕਦੀ ਕਿਸੇ ਨੇ ਬਿਆਨ ਲਏ? ਹਾਂਜੀ, ਤੁਸੀਂ ਬਿਆਨ ਲਓ, ਬਿਆਨ ਲੈ ਕੇ ਮੁਕੱਦਮੇ ਦਰਜ ਕਰੋ, ਪਰ ਨਹੀਂ ਕਰਨਾ ਚਾਹੁੰਦੇ ਕਿਉਂਕਿ ਹਰਿਆਣਾ ਕੇਜਰੀਵਾਲ ਦਾ ਸੂਬਾ ਹੈ। ਹਰਿਆਣਾ ਜਿਹੜਾ ਆ ਉਹ ਕੇਜਰੀਵਾਲ ਉੱਥੋਂ ਦਾ ਰਹਿਣ ਵਾਲਾ ਹੈ। ਉਹ ਕਹਿੰਦਾ ਮੈਨੂੰ ਪਤਾ ਹੈ ਕਿ ਪੰਜਾਬੀਆਂ ਨੇ ਹੁਣ ਨਹੀਂ ਮੇਰੇ ਆਖੇ ਲੱਗਣਾ, ਹੁਣ ਨਹੀਂ ਮੇਰੇ ਝੂਠ 'ਚ ਫਸਣਾ, ਤੇ ਕਹਿੰਦਾ ਕਿ ਮੈਂ ਹਰਿਆਣੇ ਨਾਲ ਖੜੋਤਾ ਜੀ। ਅੱਜ ਜੇ ਭਗਵੰਤ ਮਾਨ ਕਿਸੇ ਵੀ ਤਰ੍ਹਾਂ ਦੀ ਹਰਿਆਣੇ ਦੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਤੇ ਹਰਿਆਣਾ ਪੁਲਿਸ ਤੇ DGP ਤੇ ਕਾਰਵਾਈ ਨਹੀਂ ਕਰਦਾ, ਉਹਦੇ ਪਿੱਛੇ ਕੇਵਲ ਤੇ ਕੇਵਲ ਕੇਜਰੀਵਾਲ ਦੇ ਆਦੇਸ਼ ਹੈ ਕਿ ਹਰਿਆਣੇ ਦੇ ਉੱਤੇ ਕਾਰਵਾਈ ਨਹੀਂ ਕਰਦਾ।
ਖੈਰ ਦੱਸ ਦਈਏ ਕਿ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਚੁੱਕੀ ਹੈ ਤੇ ਉਹਨਾਂ ਦੇ ਵੱਲੋਂ ਖੂਬ ਪੰਜਾਬ ਸਰਕਾਰ ਨੂੰ ਘੇਰ ਕੇ ਲਾਹਨਤਾਂ ਪਾਈਆਂ ਜਾ ਰਹੀਆਂ ਨੇ। Bureau report, Harf Punjab TV.